ਚੂੜੀਆਂ ਵੀ ਛੋਟੀਆਂ ਹੁੰਦੀਆਂ ਨੇ। ਇੰਨਾ ਨਹੀਂ ਹੈਗਾ ਕਿ ਅਸੀਂ ਮਾਂ ਨਾਲ ਕੱਪੜੇ ਹੀ ਤੈਅ ਲਵਾ ਦਈਏ, ਇੰਨਾ ਢੇਰ ਲੱਗਾ ਹੋਇਆ ਕੱਪੜਿਆਂ ਦਾ। ਖਲੇਰਾ ਹੀ ਚੁੱਕ ਲਓ, ਹਲੇ ਤੁਹਾਨੂੰ ਛੁੱਟੀਆਂ ਪਈਆਂ ਨਹੀਂ ਹੈਗੀਆਂ, ਪੈਣੀਆਂ ਨੇ। ਉਹ ਖਲੇਰਾ ਚੁੱਕ ਲਓ। ਆ ਕੀ ਕਿੱਟਾਂ ਦਾ ਖਲੇਰਾ ਪਾਇਆ ਵਾ। ਹਾਂ, ਸਵੇਰੇ ਜਾਣ ਲੱਗੇ ਇਹਨਾਂ ਨੂੰ ਕੁਝ ਮਿਲਦਾ ਨਹੀਂ ਹੈਗਾ। ਆਪਣੀਆਂ ਚੀਜ਼ਾਂ ਟਿਕਾਣੇ ਤੇ ਰੱਖਣਾ ਸਿੱਖ ਲਓ, ਲੋਂਠੇ ਹੋ ਗਏ ਵੱਡੇ। ਮੈਂ ਨਹੀਂ ਰੱਖਣਾ ਹੁਣ ਤੁਹਾਡਾ ਸਾਰਾ ਕੰਮ, ਮੈਂ ਨਹੀਂ ਕਰਨਾ। ਮੈਨੂੰ ਹੋਰ ਬਥੇਰੇ ਕੰਮ ਹੁੰਦੇ ਨੇ। ਸਵੇਰੇ ਤਾਂ ਮੇਰਾ ਆਹ ਹਾਲ ਹੁੰਦਾ ਹੈ, ਇੱਕ ਪੈਰ ਮੇਰਾ ਰਸੋਈ 'ਚ ਹੁੰਦਾ ਹੈ, ਇੱਕ ਪਾਸੇ ਇਹਨਾਂ ਦੇ ਕਰੇਲੇ ਕਰਨ ਹੁੰਦਾ ਹੈ। ਬਸ ਮੈਨੂੰ ਤਾਂ ਰੈਸਟ ਮਿਲਦੀ ਹੀ ਨਹੀਂ। ਇੱਧਰ ਉੱਧਰ ਇੱਧਰ ਉੱਧਰ ਭਾਜੜਾਂ ਪਈਆਂ ਰਹਿੰਦੀਆਂ ਮੈਨੂੰ ਤਾਂ। ਚਲੋ, ਟਿਊਸ਼ਨ ਦਾ ਟਾਈਮ ਹੋ ਗਿਆ।
ਮੰਮਾ, ਨਹੀਂ ਜਾਣਾ।
ਕਿਉਂ? ਕਿਹੜੀ ਖੁਸ਼ੀ 'ਚ? ਜਦ ਛੁੱਟੀਆਂ ਪੈ ਜਾਣਗੀਆਂ ਉਦੋਂ ਦੇਖ ਲਾਂਗੇ। ਹਲੇ ਜਾਣਾ ਹੈ। ਮੈਡਮ ਦਾ ਕੋਈ ਮੈਸੇਜ ਨਹੀਂ ਆਇਆ ਮੈਨੂੰ। ਹਾਂ, ਐਵੇਂ ਨਹੀਂ ਜਾਣਾ ਟਿਊਸ਼ਨ। ਇੰਨਾ ਨਹੀਂ ਹੈਗਾ ਕਿ ਅਸੀਂ ਸਕੂਲੋਂ ਦੀ ਆਉਂਦੇ ਹਾਂ, ਆਪਣੀ ਯੂਨੀਫਾਰਮ ਹੀ ਟਿਕਾਣੇ ਤੇ ਰੱਖ ਦਈਏ। ਪਤਾ ਨਹੀਂ ਸ਼ੂਜ਼ ਕਿੱਧਰ ਜਾਂਦਾ, ਟਾਈ ਕਿੱਧਰ ਜਾਂਦੀ ਹੈ, ਬੈਲਟਾਂ ਕਿੱਧਰ ਜਾਂਦੀ ਹੈ, ਕੋਈ ਲੈਣਾ ਦੇਣਾ ਨਹੀਂ। ਇੱਕ ਇਹਨਾਂ ਦਾ ਹੋਇਆ ਮਹਾਨ ਹਸਤੀ ਜੇ। ਹੁਣ ਤਾਂ ਸਵੇਰੇ ਨੀਂਦਰਾਂ ਹੀ ਨੀਂਦਰਾਂ ਹੀ ਪੂਰੀਆਂ ਹੁੰਦੀਆਂ ਉਹਦੀਆਂ। ਉਹਨੂੰ ਕੋਈ ਲੈਣਾ ਦੇਣਾ ਨਹੀਂ, ਬੱਚੇ ਸਕੂਲ ਜਾਂਦੇ ਨੇ ਨਹੀਂ ਜਾਂਦੇ ਨਾ ਜਾਣ। ਆ ਰਿਬਨ ਦੇਖ ਲਓ, ਜਦੋਂ ਮੈਂ ਪੁੱਛਿਆ ਸੀ ਤੇਰਾ ਰਿਬਨ ਕਿੱਥੇ, ਤੂੰ ਕਹਿੰਦੀ ਮੈਨੂੰ ਸਕੂਲੇ ਛੱਡ ਆਈ ਹਾਂ ਮੈਂ, ਤੇ ਨਾਲ ਵਾਲੀ ਜੇਬ 'ਚ ਸੀ। ਇਹ ਵੀ ਮੈਂ ਲੱਭਾ ਹੈ ਨਾ, ਫੋਰਥ 'ਚ ਹੋ ਕੇ। ਰੱਖ ਇਹਨੂੰ ਡਰੈਸਿੰਗ ਟੇਬਲ 'ਚ। ਟਿਫਨ ਕੱਢ ਲਿਆ ਸੀ? ਆ ਲੈ, ਆ ਲੈ, ਟਾਈ, ਟਾਈ ਕਿੱਥੇ ਨੂੰ ਮਿਲਦੀ ਪਈ, ਕਿੱਥੇ ਨੂੰ ਮਿਲਦੀ ਪਈ ਮੈਨੂੰ ਟਾਈ? ਬੇਵਕੂਫ ਹੋਏ ਜਾਂਦੇ।